ਬੜੀ ਚੜ੍ਹਦੀ ਕਲਾ ਦਾ ਦਿਨ ਹੈ, ਜਦੋਂ ਕਿ ਆਪਾਂ ਸਾਰੇ ਪੰਜਾਬ ਵਾਸਤੇ ਖੜੇ ਆ, ਕਿਉਂਕਿ ਅਸੀਂ ਵੀ ਕੋਈ ਜ਼ਿਆਦਾ ਬੋਲਣ ਨਹੀਂ ਆਏ ਹੈਗੇ, ਕਿਉਂਕਿ ਖਾਲਸਾ ਪੰਥ ਦਾ ਕੰਮ ਹੈ ਜਿੱਥੇ ਕੋਈ ਧੱਕਾ ਹੁੰਦਾ ਹੈ ਹਰ ਮਜ਼ਲੂਮ ਦੇ ਨਾਲ ਖੜਨਾ। ਪਰ ਅੱਜ ਕੱਲ੍ਹ ਸਾਡਾ ਖਾਲਸਾ ਪੰਥ ਵੀ ਉੱਥੇ ਆ ਵੀ ਜਿੱਥੇ ਲੋਕ ਲੋਕ ਕੇ ਡੇਰਿਆਂ 'ਚ ਬੈਠੇ ਹੋਏ ਆ, ਆਪੋ ਆਪਣੀਆਂ ਸੰਪਰਦਾਵਾਂ ਬਚਾਉਣ 'ਚ, ਡੇਰਾਵਾਦ ਬਚਾਉਣ ਤੇ ਲੱਗੇ ਹੋਏ ਆ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਤਕੜੇ ਹੋ ਕੇ ਪੰਜਾਬ ਦੇ ਨਾਲ ਖੜਨ ਦੀ ਲੋੜ ਹੈ, ਕਿਉਂਕਿ ਪ੍ਰਸ਼ਾਸਨ ਦੀਆਂ ਧੱਕੇਸ਼ਾਹੀਆਂ ਤੇ ਸ਼ੁਰੂ ਤੋਂ ਚੱਲਦੀ ਆਈ ਹੈ। ਉਹੀ ਪੰਜਾਬ ਵਿੱਚ ਜਿੱਥੇ ਸਾਡੇ ਟਕੇ ਟਕੇ ਨੂੰ ਮੁੱਲ ਪਾਈ ਗਈ ਸੀਗੀ। ਤੇ ਦੇਖੋ, ਜਿੰਨਾ ਚਿਰ ਤੱਕ ਅਸੀਂ ਤਕੜੇ ਨਹੀਂ ਹੁੰਦੇ ਪੰਜਾਬ ਵਾਲੇ, ਦੇਖੋ ਪ੍ਰਸ਼ਾਸਨ ਦੀਆਂ ਐਡੀਆਂ ਵੱਡੀਆਂ ਗਲਤੀਆਂ ਨਹੀਂ ਹੁੰਦੀਆਂ ਹੈਗੀਆਂ, ਪ੍ਰਸ਼ਾਸਨ ਨੂੰ ਚਲਾਉਣ ਵਾਲੀਆਂ ਸਰਕਾਰਾਂ ਹੁੰਦੀਆਂ ਨੇ, ਪਰ ਸਾਡੀ ਸਰਕਾਰ ਜਿਹੜੀ ਚੱਲਦੀ ਪਈ ਹੈ ਦਿੱਲੀ ਤੋਂ ਚੱਲਦੀ ਪਈ ਹੈ।